ਪੁੱਤਰ, ਐ ਨਹੀਂ ਕਹੀਦਾ, ਇਹ ਤੇਰੇ ਪਿਓ ਦੀ ਉਮਰ ਦੇ ਹਨ। ਓਏ ਪੰਡਤ, ਜ਼ਿਆਦਾ ਪੱਖ ਨਾ ਪੂਰ, ਸਮਝਿਆ? ਕਿੱਥੇ ਲਿਖਿਆ ਕਿ ਵੱਡੀ ਉਮਰ ਦੇ ਬੰਦੇ ਹਰਾਮਖੋਰ ਨਹੀਂ ਹੁੰਦੇ? ਇੱਕ ਤਾਂ ਬਿਮਾਰ ਪੁੱਤਰ ਦਾ ਬਿਮਾਰੀ ਵਾਲਾ ਡੋਸਾ ਵੇਚ ਰਿਹਾ ਹੈ। ਜੇ ਨਹੀਂ ਵੇਚੇਗਾ ਤਾਂ ਖਾਏਗਾ ਕੀ? ਪੁੱਤਰ ਦਾ ਇਲਾਜ ਕਿੱਥੋਂ ਕਰਾਏਗਾ? ਜੇ ਇਲਾਜ ਦੇ ਪੈਸੇ ਨਹੀਂ ਤਾਂ ਤੁਸੀਂ ਲੋਕ ਜੰਮਦੇ ਹੀ ਕਿਉਂ ਹੋ? ਖਾਣ ਨੂੰ ਰੋਟੀ ਨਹੀਂ, ਪਰ ਛੇ-ਛੇ ਜਵਾਕ ਜੰਮ ਲੈਂਦੇ ਹੋ। ਮੂਰਖ ਬਦਮਾਸ਼, ਕੀ ਇਹੀ ਪੜ੍ਹਾਇਆ ਲਿਖਾਇਆ ਤੇਰੇ ਮਾਪਿਆਂ ਨੇ? ਹਰਾਮ ਦੀ ਕਮਾਈ ਤੇਰਾ ਪਿਓ ਖਾਂਦਾ ਹੋਵੇਗਾ, ਹਰਾਮਖੋਰ ਤਾਂ ਤੂੰ ਐ। ਚਲੋ ਪੰਡਤ ਜੀ, ਇਸ ਦੇ ਮੂੰਹ ਲੱਗ ਕੇ ਆਪਣੀ ਜ਼ੁਬਾਨ ਕਿਉਂ ਗੰਦੀ ਕਰਦੇ ਹੋ? ਜਾਣ ਦਿਓ, ਅਸੀਂ ਤਾਂ ਪਲ ਦੋ ਪਲ ਲਈ ਇਹਨਾਂ ਨੂੰ ਮਿਲਦੇ ਹਾਂ। ਸੋਚੋ ਉਹ ਮਾਪੇ ਕਿੰਨਾ ਝੱਲਦੇ ਹੋਣਗੇ ਜਿਨ੍ਹਾਂ ਨਾਲ ਇਹ ਰਹਿੰਦਾ ਹੋਵੇਗਾ। ਗਿਆਨਚੰਦ ਅਤੇ ਬਾਬੂ ਲਾਲ ਉੱਥੋਂ ਚਲੇ ਜਾਂਦੇ ਹਨ, ਪਰ ਸ਼ੈਲੀ ਇਸ ਗੱਲ ਨੂੰ ਆਪਣੀ ਅਣਖ ਤੇ ਲੈ ਲੈਂਦਾ ਹੈ ਅਤੇ ਬਾਬੂ ਲਾਲ ਨੂੰ ਮਜ਼ਾ ਚਖਾਉਣ ਲਈ ਗੁੰਡੇ ਬਿੱਲੂ ਯਾਨੀ ਬਿਲਵਾ ਨਾਲ ਮਿਲਦਾ ਹੈ। ਸਮਝ ਗਿਆ ਨਾ ਕੀ ਕਰਨਾ ਹੈ? ਅਰੇ ਸੇਠ ਜੀ, ਸਮਝ ਗਿਆ। ਮੈਂ ਬਾਰੂ ਦਾ ਉਹ ਹਾਲ ਕਰਾਂਗਾ ਕਿ ਜਦੋਂ ਵੀ ਉਹ ਤੁਹਾਨੂੰ ਵੇਖੇਗਾ, ਉਸ ਦੀ ਨਜ਼ਰ ਜ਼ਮੀਨ ਤੇ ਹੀ ਹੋਵੇਗੀ। ਠੀਕ ਹੈ, ਇਹ ਲੈ 5000 ਐਡਵਾਂਸ ਤੇ 5000 ਕੰਮ ਹੋਣ ਤੋਂ ਬਾਅਦ ਮਿਲਣਗੇ। ਅਗਲੇ ਦਿਨ ਜਿਵੇਂ ਹੀ ਬਾਰੂ ਆਪਣੀ ਰੇਹੜੀ ਲੈ ਕੇ ਨਿਕਲਦਾ ਹੈ, ਸੁੰਨਸਾਨ ਗਲੀ ਵਿੱਚ ਬਿੱਲੂ ਅਤੇ ਉਸ ਦੇ ਸਾਥੀ ਉਸ ਤੇ ਕੰਬਲ ਪਾ ਕੇ ਡੰਡਿਆਂ ਲਾਠੀਆਂ ਨਾਲ ਬਹੁਤ ਕੁੱਟਦੇ ਹਨ। ਬਿੱਲੂ: ਓਏ ਚੱਲ ਹੁਣ, ਕਿਤੇ ਮਾਰੀ ਨਾ ਜਾਵੇ, ਪੁਲਿਸ ਕੇਸ ਹੋ ਜੂ, ਭੱਜੋ। ਬਾਬੂ ਲਾਲ ਉੱਥੇ ਹੀ ਪਿਆ ਕਰਾਹ ਰਿਹਾ ਸੀ। ਪੰਡਤ ਜੀ ਉੱਥੋਂ ਲੰਘਦੇ ਹਨ ਅਤੇ ਉਸ ਨੂੰ ਹਸਪਤਾਲ ਲੈ ਜਾਂਦੇ ਹਨ। ਡਾਕਟਰ ਕਹਿੰਦਾ ਹੈ ਕਿ ਸਿਰ ਤੇ ਗੰਭੀਰ ਸੱਟ ਹੈ, ਯਾਦਦਾਸ਼ਤ ਜਾ ਸਕਦੀ ਹੈ, ਫੌਰਨ ਆਪਰੇਸ਼ਨ ਕਰਨਾ ਪਵੇਗਾ ਅਤੇ ਪੈਸੇ ਜਮ੍ਹਾਂ ਕਰਾਉਣੇ ਪੈਣਗੇ। ਬਾਬੂ ਲਾਲ ਦਾ ਪੁੱਤਰ ਜੰਗੀ ਯਾਨੀ ਯੁਗਵੀਰ ਖੁਦ ਬਿਮਾਰ ਹੋਣ ਦੇ ਬਾਵਜੂਦ ਹਸਪਤਾਲ ਪਹੁੰਚਦਾ ਹੈ। ਉਸ ਦੀ ਮਾਂ ਨਿਰਮਲ ਕੌਰ ਯਾਨੀ ਨਿਰਮਲਾ ਪੈਸਿਆਂ ਲਈ ਸੇਠ ਕਰੋੜੀ ਮੱਲ ਕੋਲ ਜਾਂਦੀ ਹੈ। ਨਿਰਮਲ ਕੌਰ: ਸੇਠ ਜੀ, ਮੈਂ ਤੁਹਾਡੇ ਬੂਹੇ ਤੇ ਪਹਿਲੀ ਵਾਰ ਆਈ ਹਾਂ। ਮੇਰੇ ਪਤੀ ਦੇ ਇਲਾਜ ਲਈ ਪੈਸੇ ਦੇ ਦਿਓ, ਮੈਂ ਜਲਦੀ ਮੋੜ ਦਿਆਂਗੀ।
ਕਰੋੜੀ ਮੱਲ: ਵੇਖ ਨਿਰਮਲ, ਅੱਜ ਹੀ ਅਸੀਂ ਇੱਕ ਜ਼ਮੀਨ ਦੀ ਰਜਿਸਟਰੀ ਕਰਾਈ ਹੈ। ਪੈਸੇ ਤਾਂ ਨਹੀਂ ਹਨ, ਪਰ ਜੇ ਤੂੰ ਕਹੇਂ ਤਾਂ ਮੈਂ ਆਪਣੇ ਮਿੱਤਰ ਤੋਂ ਦਿਵਾ ਸਕਦਾ ਹਾਂ, ਪਰ ਬਦਲੇ ਵਿੱਚ ਤੈਨੂੰ ਮਕਾਨ ਦੇ ਕਾਗਜ਼ ਦੇਣੇ ਪੈਣਗੇ। ਮਜਬੂਰ ਹੋ ਕੇ ਨਿਰਮਲ ਕੌਰ ਆਪਣੇ ਪੁਰਖਿਆਂ ਦਾ ਘਰ ਗਿਰਵੀ ਰੱਖ ਦਿੰਦੀ ਹੈ। ਸਾਰੇ ਪੈਸੇ ਇਲਾਜ ਤੇ ਖਰਚ ਹੋ ਜਾਂਦੇ ਹਨ। ਇੱਕ ਮਹੀਨੇ ਬਾਅਦ ਸੇਠ ਕਰੋੜੀ ਮੱਲ ਆਪਣੇ ਬੰਦਿਆਂ ਨਾਲ ਆਉਂਦਾ ਹੈ। ਕਰੋੜੀ ਮੱਲ: ਚੱਲ ਨਿਰਮਲ, ਮਹੀਨੇ ਤੋਂ ਉੱਪਰ ਹੋ ਗਿਆ ਹੈ, ਘਰ ਦੀਆਂ ਚਾਬੀਆਂ ਫੜਾ, ਹੁਣ ਇਹ ਘਰ ਮੇਰਾ ਹੈ। ਨਿਰਮਲ ਕੌਰ ਬਹੁਤ ਰੋਂਦੀ ਹੈ, ਪਰ ਸੇਠ ਸਾਰਾ ਸਾਮਾਨ ਬਾਹਰ ਸੁੱਟ ਕੇ ਘਰ ਨੂੰ ਤਾਲਾ ਲਾ ਦਿੰਦਾ ਹੈ। ਬਾਬੂ ਲਾਲ ਦਾ ਪਰਿਵਾਰ ਪੰਡਿਤ ਜੀ ਦੇ ਘਰ ਪਨਾਹ ਲੈਂਦਾ ਹੈ। ਜੰਗੀ ਆਪਣੀ ਰੇਹੜੀ ਠੀਕ ਕਰਕੇ ਡੋਸਾ ਵੇਚਣਾ ਸ਼ੁਰੂ ਕਰਦਾ ਹੈ, ਪਰ ਉਸ ਦੇ ਡੋਸੇ ਨਹੀਂ ਵਿਕਦੇ। ਉਹ ਨਿਰਾਸ਼ ਹੋ ਕੇ ਬੋਹੜ ਦੇ ਦਰਖਤ ਹੇਠ ਖੜ੍ਹ ਕੇ ਜਾਨ ਦੇਣ ਬਾਰੇ ਸੋਚਦਾ ਹੈ। ਉਸੇ ਵੇਲੇ ਉੱਥੇ ਰਹਿਣ ਵਾਲਾ ਗਧੀਆ ਭੂਤ ਪ੍ਰਗਟ ਹੁੰਦਾ ਹੈ। ਭੂਤ: ਮੂਰਖ ਨਾ ਬਣ ਜੰਗੀ, ਤੇਰੇ ਪਿਓ ਨੇ ਤੈਨੂੰ ਬਹੁਤ ਦੁੱਖ ਝੱਲ ਕੇ ਪੜ੍ਹਾਇਆ ਹੈ। ਮੈਂ ਇੱਕ ਮਸਤ ਮੌਲਾ ਭੂਤ ਹਾਂ ਅਤੇ ਤੇਰੀ ਮਦਦ ਕਰਾਂਗਾ। ਇਹ ਲੈ ਜਾਦੂਈ ਕੜ੍ਹੀ ਪੱਤੇ, ਕੱਲ੍ਹ ਤੋਂ ਆਪਣੇ ਸਾਂਭਰ ਵਿੱਚ ਪਾ ਦੇਵੀਂ, ਫੇਰ ਵੇਖੀਂ ਕਮਾਲ।
ਅਗਲੇ ਦਿਨ ਜੰਗੀ ਉਹ ਪੱਤੇ ਪਾ ਕੇ ਡੋਸਾ ਵੇਚਣ ਨਿਕਲਦਾ ਹੈ। ਸਾਂਬਰ ਦੀ ਖੁਸ਼ਬੂ ਇੰਨੀ ਲਾਜਵਾਬ ਹੁੰਦੀ ਹੈ ਕਿ ਲੋਕ ਪਾਗਲ ਹੋ ਜਾਂਦੇ ਹਨ। ਜੰਗੀ ਗਾ ਕੇ ਹੋਕਾ ਦਿੰਦਾ ਹੈ, "ਭਾਈਓ ਆਓ, ਭੈਣੋ ਆਓ, ਚਾਚੇ ਦੇ ਸੰਗ ਚਾਚੀ ਆਓ, ਮੌਸੀ ਤੇ ਮੌਸਾ ਆਓ, ਦੁਨੀਆ ਦਾ ਬੈਸਟ ਮਸਾਲਾ ਡੋਸਾ ਖਾਓ।" ਸੇਠ ਧਨੀ ਰਾਮ, ਵਪਾਰੀ ਮੰਗਤ ਲਾਲ ਅਤੇ ਇੱਥੋਂ ਤੱਕ ਕਿ ਕਰੋੜੀ ਮੱਲ ਵੀ ਉਸਦੇ ਡੋਸੇ ਦੇ ਦੀਵਾਨੇ ਹੋ ਜਾਂਦੇ ਹਨ। ਜੰਗੀ ਦਾ ਕੰਮ ਇੰਨਾ ਵੱਧ ਜਾਂਦਾ ਹੈ ਕਿ ਉਹ ਸ਼ਹਿਰ ਵਿੱਚ ਵੱਡਾ ਹੋਟਲ ਖੋਲ੍ਹ ਲੈਂਦਾ ਹੈ।
ਦੂਜੇ ਪਾਸੇ ਕੁਦਰਤ ਦਾ ਇਨਸਾਫ ਹੁੰਦਾ ਹੈ। ਡਾਕੂ ਚੰਪਤ ਸਿੰਘ ਕਰੋੜੀ ਮੱਲ ਦੇ ਘਰ ਡਾਕਾ ਮਾਰਦਾ ਹੈ। ਕਰੋੜੀ ਮੱਲ ਨੇ ਬੈਂਕਾਂ ਤੋਂ ਕਰਜ਼ਾ ਲਿਆ ਹੋਇਆ ਸੀ, ਜਿਸ ਕਾਰਨ ਉਸ ਦੀ ਸਾਰੀ ਸੰਪਤੀ ਨਿਲਾਮ ਹੋ ਜਾਂਦੀ ਹੈ। ਜੰਗੀ ਉਸੇ ਨਿਲਾਮੀ ਵਿੱਚ ਆਪਣਾ ਪੁਰਾਣਾ ਘਰ ਦੁੱਗਣੀ ਕੀਮਤ ਦੇ ਕੇ ਵਾਪਸ ਖਰੀਦ ਲੈਂਦਾ ਹੈ। ਕਰੋੜੀ ਮੱਲ ਦਾ ਪਰਿਵਾਰ ਦਾਣੇ-ਦਾਣੇ ਨੂੰ ਮੁਹਤਾਜ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਜੰਗੀ ਆਪਣੀ ਭੈਣ ਮਧੂ ਦਾ ਵਿਆਹ ਇੱਕ ਬਹੁਤ ਵੱਡੇ ਖਾਨਦਾਨ ਵਿੱਚ ਤੈਅ ਕਰਦਾ ਹੈ। ਪੰਡਿਤ ਜੀ: ਪੁੱਤਰ ਜੰਗੀ, ਅਮਰੀਕਾ ਜਾਪਾਨ ਤੋਂ ਲੋਕ ਤੇਰੇ ਡੋਸੇ ਦੀ ਫਰੈਂਚਾਈਜ਼ੀ ਲੈਣ ਆਏ ਹਨ। ਜੰਗੀ: ਠੀਕ ਹੈ ਪੰਡਿਤ ਜੀ, ਮਿਲ ਲਵਾਂਗੇ। ਇੱਕ ਗੱਲ ਹੋਰ, ਅਸੀਂ ਜੋ ਵੇਟਰਾਂ ਦੀ ਭਰਤੀ ਕੱਢੀ ਸੀ, ਉਸ ਵਿੱਚ ਕਰੋੜੀ ਮੱਲ ਅਤੇ ਉਸ ਦੇ ਪੁੱਤਰ ਸ਼ੈਲੀ ਦੀ ਵੀ ਅਰਜ਼ੀ ਆਈ ਹੈ। ਪੰਡਿਤ ਜੀ: ਉਹਨਾਂ ਦਾ ਕੀ ਕਰਨਾ ਹੈ? ਜੰਗੀ: ਉਹਨਾਂ ਨੂੰ ਸਾਡੇ ਹੋਟਲ ਵਿੱਚ ਨਹੀਂ, ਸਗੋਂ ਨਾਲ ਵਾਲੇ ਹੋਟਲ ਵਿੱਚ ਨੌਕਰੀ ਦਿਵਾ ਦਿਓ, ਕਿਉਂਕਿ ਸਾਡੇ ਕੋਲ ਕੰਮ ਕਰਕੇ ਉਹ ਹਮੇਸ਼ਾ ਆਪਣੀ ਲਾਚਾਰੀ ਤੇ ਰੋਂਦੇ ਰਹਿਣਗੇ, ਜੋ ਮੈਂ ਨਹੀਂ ਚਾਹੁੰਦਾ। ਪੰਡਿਤ ਜੀ: ਵਾਹ ਜੰਗੀ ਪੁੱਤਰ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਵੱਡਾ ਉਹੀ ਹੁੰਦਾ ਹੈ ਜੋ ਬੜੱਪਣ ਦਿਖਾ ਕੇ ਕਿਸੇ ਨੂੰ ਮਾਫ਼ ਕਰ ਦਵੇ। ਤੂੰ ਤਾਂ ਉਸ ਤੋਂ ਵੀ ਅੱਗੇ ਵੱਧ ਕੇ ਉਹਨਾਂ ਨੂੰ ਰੁਜ਼ਗਾਰ ਦੇ ਦਿੱਤਾ। ਬੈਕਗ੍ਰਾਉਂਡ ਸੰਗੀਤ ਅਤੇ ਸੁਖਦ ਅੰਤ।